ਇੱਕ ਬਹੁਤ ਮੰਦਭਾਗੀ ਘਟਨਾ ਸਵੇਰੇ ਸਵੇਰੇ ਸੁਣਨ ਨੂੰ ਮਿਲੀ ਹੈ ਜੀ। ਹੁਣ ਉਹ ਆਪਣੀ ਬੇਟੀ, ਬੇਟੇ ਨੂੰ ਤੇ ਭਾਣਜੀ ਨੂੰ ਸੈਂਟ ਜੋਸਫ ਸਕੂਲ ਛੱਡਣ ਜਾ ਰਹੀ ਸੀ ਤੇ ਅਚਾਨਕ ਕੋਈ ਦੁਰਘਟਨਾ ਮੱਕੜ ਹਸਪੀਟਲ ਦੇ ਬਾਹਰ ਹੋਈ। ਗੁੜੀਆ ਜਿਹੜੀ ਜੈਸਿਕਾ ਸੀਗੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ, ਉਹਨਾਂ ਦੀ ਭਾਣਜੀ ਦੀ। ਬਸ ਪੁਲਿਸ ਜਾਂਚ ਕਰ ਰਹੀ ਹੈ ਜੀ। ਬਸ ਸੈਂਟ ਜੋਸਫ ਸਕੂਲ ਦੀ ਸੀਗੀ।
ਹਾਂਜੀ।
ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ।
ਮੈਂ ASI Anita Devi, police station Mukerian. ਮੈਂ ਅੱਜ ਮਿਤੀ 26/11/25 ਨੂੰ ਥਾਣੇ ਹਾਜ਼ਰ ਸੀਗੀ। ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਇੱਕ ਐਕਸੀਡੈਂਟ ਹੋਇਆ ਵਾ, ਜਿਸ ਦੇ ਮੁਤਲਕ ਮੈਂ ਉੱਥੇ ਪਹੁੰਚੀ ਹਾਂ ਐਕਸੀਡੈਂਟ ਦੀ ਜਗ੍ਹਾ ਤੇ, ਜਿੱਥੇ ਇੱਕ ਸਕੂਟਰੀ ਤੇ ਪੂਨਮ ਦੇਵੀ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੀ ਸੀ। ਇੱਕ ਸਾਈਡ ਤੋਂ ਨਾਲ ਬੱਸ ਆ ਰਹੀ ਸੀ, ਬੱਸ ਦੇ ਨਾਲ ਇਹਦੀ ਟੱਕਰ ਹੋਣ ਕਾਰਨ ਇਹਨਾਂ ਦਾ ਐਕਸੀਡੈਂਟ ਹੋ ਗਿਆ ਵਾ। ਇਹਨਾਂ ਦੇ ਬੱਚੇ ਮਗਰ ਬੈਠੇ ਸੀ ਸਕੂਟਰੀ ਦੇ ਮਗਰ, ਜਿਹੜੀ 13-14 ਸਾਲ ਦੀ ਲੜਕੀ ਸੀਗੀ, ਉਹ ਪਿੱਛੋਂ ਡਿੱਗ ਗਈ। ਸਕੂਟੀ ਟੱਕਰ ਵੱਜਣ ਦੇ ਕਾਰਨ ਉਹ ਸਕੂਟੀ ਤੋਂ ਡਿੱਗ ਗਈ, ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਉਸ ਨੂੰ ਹਸਪੀਟਲ ਪਹੁੰਚਾਇਆ ਗਿਆ ਵਾ। ਉਹ ਬਾਕੀ ਜਿਹੜੇ ਬੱਚੇ ਸੀਗੇ, ਉਹਨਾਂ ਦੇ ਸੱਟ ਲੱਗੀ ਸੀਗੀ, ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਘਰ ਭੇਜ ਦਿੱਤਾ ਗਿਆ ਵਾ। ਤੇ ਬਾਕੀ ਜੋ ਵੀ ਅੱਗੇ ਘਰਦਿਆਂ ਦੇ ਬਿਆਨ ਵਗੈਰਾ ਹੋਣਗੇ, ਉਹਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਪੁਲਿਸ ਦੀ, ਉਹ ਆਪਾਂ ਕਰਾਂਗੇ।
ਜੇ ਗੱਲ ਕਰੀਏ ਤਾਂ ਡਰਾਈਵਰ ਮਤਲਬ?
ਡਰਾਈਵਰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਹੋਇਆ ਵਾ ਹੁਣ।
ਠੀਕ ਹੈ।
ਡਰਾਈਵਰ ਸਾਡੇ ਕੋਲ ਆ, ਡਰਾਈਵਰ ਅਸੀਂ ਫੜ ਲਿਆ ਵਾ ਤੇ ਅਸੀਂ ਜੋ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।